HoshiarPur News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ChetanKashyap। ਲੋਕ ਸਭਾ ਚੋਣਾਂ ਸਿਰ ਤੇ ਨੇ ਤਾਂ ਹਰ ਇੱਕ ਚੋਣ ਲੜਨ ਦੇ ਇੱਛੁਕ ਵਿਅਕਤੀ ਵੱਲੋਂ ਆਪਣੀ ਆਪਣੀ ਰਾਜਸੀ ਪਾਰਟੀ ਵੱਲੋਂ ਨਾਮਾਂਕਣ ਪੱਤਰ ਭਰਿਆ ਜਾ ਰਿਹਾ, ਇੱਛਾ ਜਤਾਈ ਜਾ ਰਹੀ ਹੈ ਕਿ ਮੈਂ ਇਸ ਪਾਰਟੀ ਵੱਲੋਂ ਚੋਣ ਲੜਨਾ ਚਾਹੁੰਦਾ। ਸੋ ਮੇਰੇ ਨਾਲ ਇਸ ਵਕਤ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਹੀ ਕਾਂਗਰਸ ਦੇ ਯੂਥ ਆਗੂ ਰਿਸ਼ੂ ਆਦੀਆ ਮੌਜੂਦ ਨੇ, ਜਿਨ੍ਹਾਂ ਵੱਲੋਂ ਕਾਂਗਰਸ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਤੋਂ ਚੋਣ ਲੜਨ ਦੀ ਇੱਛਾ ਜਤਾਈ ਗਈ ਹੈ। ਬਕਾਇਦਾ ਪਾਰਟੀ ਨੂੰ ਇਸ ਬਾਬਤ ਲਿਖ ਕੇ ਭੇਜਿਆ ਗਿਆ, ਪੱਤਰ ਭਰ ਕੇ ਭੇਜਿਆ ਗਿਆ। ਸੋ ਮੇਰੇ ਨਾਲ ਰਿਸ਼ੂ ਆਦੀਆ ਮੌਜੂਦ ਨੇ। ਆਦੀਆ ਸਾਹਿਬ, ਯੂਥ ਦੇ ਤੁਸੀਂ ਪ੍ਰਧਾਨ ਹੋ, ਤਾਂ ਇਸ ਵਾਰ ਤੁਹਾਡੇ ਵੱਲੋਂ ਹੁਸ਼ਿਆਰਪੁਰ ਤੋਂ ਲੋਕ ਸਭਾ ਚੋਣ ਲੜਨ ਦੀ ਜਿਹੜੀ ਇੱਛਾ ਜਤਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਤੁਹਾਡੇ ਰਾਹੀਂ ਸਾਰੇ ਦੇਸ਼ 'ਚ, ਪੂਰੇ ਲੋਕ ਸਭਾ 'ਚ ਸਾਡਾ ਇਹ ਸੁਨੇਹਾ ਜਾਣਾ ਕਿ ਇੱਕ ਯੂਥ ਸਭ ਤੋਂ ਘੱਟ ਉਮਰ ਵਾਲਾ ਇਸ ਟਾਈਮ ਮੇਰੇ ਖਿਆਲ ਨਾਲ ਮੈਂ ਹੀ ਹਾਂ ਜਿਹਨੇ ਆਪਣੇ ਫਾਰਮ ਭਰੇ ਆ ਅਤੇ ਜਿਹੜੀ ਹਿੰਮਤ ਦਿਖਾਈ ਆ ਇਸ ਚੀਜ਼ 'ਚ, ਕਿਉਂਕਿ ਮੈਨੂੰ ਇਹ ਲੱਗਦਾ ਸੰਘਰਸ਼ ਕਰਨਾ ਬਹੁਤ ਜ਼ਰੂਰੀ ਜ਼ਿੰਦਗੀ 'ਚ। ਕਈ ਤਾਂ ਇਹ ਸੋਚਦੇ ਰਹਿ ਜਾਂਦੇ ਆ ਕਿ ਸਾਡੀ ਇੰਨੀ ਛਾਲ ਨਹੀਂ ਹੈਗੀ, ਪਰ ਮੈਂ ਤਾਂ ਇਹ ਸਾਰਿਆਂ ਨੂੰ ਸੁਨੇਹਾ ਦਊਂਗਾ ਜਿੰਨੀ ਯੂਥ ਆ, ਤੁਸੀਂ ਦੇਖ ਸਕਦੇ ਆ ਇਹ ਇਲੈਕਸ਼ਨ ਚੱਲਦੇ ਰਹਿੰਦੇ ਆ, ਲੀਡਰ ਨਵੇਂ ਤੋਂ ਨਵਾਂ ਚਿਹਰਾ ਆਉਂਦਾ ਰਹਿੰਦਾ ਵਾ, ਪਰ ਉਹੀ ਪੁਰਾਣੇ ਸਿਆਸਤਦਾਨ ਵੱਡੇ ਵੱਡੇ ਘਰਾਂ ਦੇ ਘਰਾਣੇ ਦੇ ਉਹੀ ਸਿਆਸਤਦਾਨ ਬਾਰ-ਬਾਰ ਰਿਪੀਟ ਹੁੰਦੇ ਆ, ਸ਼ਕਲਾਂ ਹੀ ਚੇਂਜ ਹੁੰਦੀਆਂ ਵਾ, ਕੋਈ ਸੋਚ ਨਵੀਂ ਨਹੀਂ ਆਉਂਦੀ, ਕੋਈ ਯੂਥ ਨੂੰ ਕੋਈ ਪੁੱਛਦਾ ਨਹੀਂ ਆ, ਯੂਥ ਨੂੰ ਸਿਰਫ ਰੈਲੀਆਂ ਵਾਸਤੇ ਜਾਂ ਇੱਕ ਸਿਰਫ ਉਹਨਾਂ ਦਾ ਇਸਤੇਮਾਲ ਹੀ ਕੀਤਾ ਜਾਂਦਾ ਵਾ। ਤਾਂ ਮੈਂ ਜੋ ਸੋਚਿਆ ਇਸ ਚੀਜ਼ ਨੂੰ ਦੇਖੋ, ਜਿਹੜੀ ਸਮੇਂ ਸਰਕਾਰ ਵਾ ਤੇ ਪਹਿਲਾਂ ਉਹਨਾਂ ਨੂੰ ਦੇਖ ਲਓ। ਸਭ ਤੋਂ ਵੱਡੀ ਗੱਲ ਇਹ ਆ, ਜਿੰਨੀ ਯੂਥ ਆ ਜਾਂ ਤਾਂ ਬਾਹਰ ਵਾ, ਸਮੇਂ ਸਰਕਾਰਾਂ ਨੇ ਹੁਣ ਮਾਰ ਕੀ ਮਾਰੀ ਵੀ ਪੰਜਾਬ 'ਚ ਤੁਸੀਂ ਦੇਖ ਸਕਦੇ ਆ, ਸਾਰਾ ਅੱਧਾ ਯੂਥ ਤਾਂ ਜੇਲ੍ਹਾਂ 'ਚ ਧੱਕ ਦਿੱਤਾ ਗਿਆ ਵਾ, ਝੂਠੇ ਪਰਚੇ ਪਾ ਦਿੱਤੇ ਗਏ ਆ ਜਾਂ ਨਸ਼ਿਆਂ 'ਤੇ ਲੱਗੇ ਪਏ ਆ। ਬੇਰੁਜ਼ਗਾਰੀ ਦੀ ਕੋਈ ਗੱਲ ਨਹੀਂ ਕਰਦਾ, ਕੋਈ ਰੋਜ਼ਗਾਰ ਦੀ ਗੱਲ ਨਹੀਂ ਕਰਦਾ। ਜਦ ਤੱਕ ਬੇਰੁਜ਼ਗਾਰੀ ਮੇਰੇ ਖਿਆਲ ਨਾਲ ਖਤਮ ਨਹੀਂ ਹੋਊਗੀ ਤਾਂ ਯੁਵਾ ਜਿਹੜਾ ਨਸ਼ੇ 'ਚ ਲੱਗਾ ਉਹ ਤਦ ਤੱਕ ਉਹ ਨਸ਼ੇ ਤੋਂ ਮੇਰੇ ਖਿਆਲ ਨਾਲ ਬਾਹਰ ਨਹੀਂ ਆਉਣਾ।
ਯੂਥ ਦੀ ਆਪਾਂ ਗੱਲ ਕਰੀਏ, ਯੂਥ ਹੈ ਜਿਹੜਾ, ਉਹਨਾਂ ਦੀ ਸੋਚ ਇਹ ਹੈ ਕਿ ਆਪਾਂ ਆਪਣੀ ਜਿਹੜੀ ਐਜੂਕੇਸ਼ਨ ਆ ਉਹ ਕੰਪਲੀਟ ਕਰੀਏ ਜਾਂ ਅਸੀਂ ਐਬਰੋਡ ਹੋ ਜਾਈਏ। ਯੂਥ ਰਾਜਨੀਤੀ ਤੋਂ ਕਿਨਾਰਾ ਕਰਦਾ ਜਾ ਰਿਹਾ ਹੈ ਕਿ ਨਹੀਂ ਯਾਰ, ਰਾਜਨੀਤੀ ਜਿਹੜੀ ਪੰਜਾਬ ਦੀ ਜਾਂ ਭਾਰਤ ਦੀ ਰਾਜਨੀਤੀ ਬੜੀ ਗੰਧਲੀ ਰਾਜਨੀਤੀ ਹੈ। ਤੁਸੀਂ ਇਸ ਵਿੱਚ ਪਿਛਲੇ ਲੰਮੇ ਸਮੇਂ ਤੋਂ ਛਾਲ ਮਾਰੀ ਹੋਈ ਹੈ, ਕਦੇ ਸੁਧਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਤੁਸੀਂ ਵੀ ਲਗਾਤਾਰ ਯੂਥ ਦੇ ਵਿੱਚ ਤੁਸੀਂ ਹੁਸ਼ਿਆਰਪੁਰ ਦੇ ਆਪਾਂ ਨੌਜਵਾਨੀ ਦੀ ਗੱਲ ਕਰੀਏ ਤਾਂ ਚੰਗੀ ਪੈੜ ਰੱਖਦੇ ਹੋ।
ਦੇਖੋ ਜੀ, ਮੈਂ ਜਿਹੜੀ ਪਹਿਲਾਂ 2017 'ਚ ਇਹ ਇਲੈਕਸ਼ਨ ਹੋਏ ਸੀ NSUI ਦੇ, ਉਹਦੇ ਵਿੱਚ ਮੈਂ ਜਿੱਤ ਪ੍ਰਾਪਤ ਕੀਤੀ ਸੀਗੀ ਅਤੇ ਕਾਫੀ ਛਾਤਰਾਂ ਦੀ ਆਪਾਂ ਜਿਹੜੀਆਂ ਮੁਸੀਬਤਾਂ ਜਿਹੜੇ ਸਾਹਮਣਾ ਕਰਦੇ ਆ ਬੜੀਆਂ, ਆਪਾਂ ਚੰਡੀਗੜ੍ਹ ਧਰਨੇ ਦਿੱਤੇ, ਦਿੱਲੀ ਦਿੱਤੇ, ਸਾਨੂੰ ਵੀ ਚੱਕ ਚੱਕ ਉਹਨਾਂ ਨੇ ਅੰਦਰ ਪਾਇਆ ਵਾ, ਪਰ ਕੋਈ ਦੇਖੋ ਜਿੰਨਾ ਕੁ ਅਸੀਂ ਕਰ ਸਕਦੇ ਕੀਤਾ। ਪਰ ਇਹ ਆਪਣਾ ਦੇਸ਼ ਐਸਾ ਦੇਸ਼ ਆ ਜਿਹਦੇ ਵਿੱਚ ਸਿਆਸਤਦਾਨ ਇੰਨੇ ਗੰਦੇ ਆ, ਤੁਸੀਂ ਦੇਖ ਸਕਦੇ ਐਜੂਕੇਸ਼ਨ 'ਤੇ ਐਡਾ ਟੈਕਸ ਲਾਇਆ ਪਿਆ ਵਾ ਅਤੇ ਬੱਚਾ ਕਿੱਦਾਂ ਨਹੀਂ ਪੜ੍ਹਨ ਵਾਸਤੇ ਬਾਹਰ ਜਾਊਗਾ, ਕਿਉਂਕਿ ਨਾ ਇੱਥੇ ਕੋਈ ਮੈਂ ਐਜੂਕੇਸ਼ਨ ਦੀ ਕੋਈ ਗੱਲ ਕਰਦਾ ਵਾ, ਨਾ ਹੀ ਸਭ ਤੋਂ ਮਹਿੰਗੀ ਐਜੂਕੇਸ਼ਨ ਇੱਥੇ ਆਪਣੇ ਦੇਸ਼ ਵਿੱਚ ਆ, ਨਾ ਮੈਡੀਕਲ ਕੋਈ ਦੇਖੋ ਮੈਡੀਕਲ ਫੈਸਿਲਿਟੀ ਬਿਲਕੁਲ ਜ਼ੀਰੋ ਆ।
ਤੇ ਇਸ ਕਰਕੇ ਦੇਖੋ ਹੁਣ ਸੁਧਾਰ ਲੈ ਕੇ ਆਉਣਾ ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਸੁਨੇਹਾ ਦਊਂਗਾ, ਚਲੋ ਰਲ ਮਿਲ ਕੇ ਆਪਾਂ ਇੱਕ ਵਧੀਆ ਇੱਕ ਦੇਸ਼ ਨੂੰ ਸੁਧਾਰ ਕਰਨ ਲਈ, ਜਦ ਤੱਕ ਕੋਈ ਨਵਾਂ ਚਿਹਰਾ, ਨਵੀਂ ਸੋਚ ਨਹੀਂ ਆਉਂਦਾ। ਮੈਂ ਨਹੀਂ ਕਹਿੰਦਾ ਮੇਰੇ ਵਾਸਤੇ ਇਕੱਠੇ ਹੋਵੋ, ਕੋਈ ਨਵੇਂ ਚਿਹਰੇ ਅੱਗੇ ਲੈ ਕੇ ਆਓ। ਤੁਸੀਂ ਹੁਣ ਪਿਛਲੇ ਇਲੈਕਸ਼ਨ ਤੁਸੀਂ ਦੇਖਿਆ ਹੀ ਹੈ ਜੀ, ਉਹਦੇ ਵਿੱਚ ਕਿੰਨੇ ਨਵੇਂ ਚਿਹਰੇ ਉਹ ਆ ਗਏ ਆ ਜਿਹਨਾਂ ਨੂੰ ਸਿਆਸਤ ਦਾ ਕੋਈ ਕੁਛ ਪਤਾ ਨਹੀਂ ਸੀਗਾ, ਕੋਈ ਨਾ ਸਿਆਸਤਦਾਨ ਘਰਾਂ 'ਚੋਂ ਸੀਗੇ, ਆਮ ਘਰਾਂ ਦੇ ਤੁਸੀਂ ਦੇਖ ਸਕਦੇ ਆ MLA ਬਣੇ ਆ। ਹੁਣ ਇੱਦਾਂ ਹੀ ਮੇਰੇ ਖਿਆਲ ਨਾਲ ਲੋਕ ਸਭਾ 'ਚ ਵੀ ਲੋਕਾਂ ਨੂੰ ਇੱਦਾਂ ਹੀ ਕਰਨਾ ਚਾਹੀਦਾ ਵਾ ਕਿ ਨਵੇਂ ਚਿਹਰੇ ਆਉਣ, ਪਰ ਚੁਣਿਓ ਉਹ ਜਿਹੜਾ ਇੱਕ ਇਹ ਸੰਘਰਸ਼ ਵਿੱਚ ਸ਼ੁਰੂ ਤੋਂ ਹੀ ਜੁੜਿਆ ਪਿਆ ਵਾ। ਨਹੀਂ ਤਾਂ ਕਈ MLA ਇਸ ਟਾਈਮ ਆਪ ਦੇ ਇੱਦਾਂ ਦੇ ਬਣੇ ਪਏ ਆ, ਸਿਰਫ MLA ਨਾਮ ਦੇ ਬਣ ਚੁੱਕੇ, ਆਪਣੇ ਘਰ ਭਰ ਰਹੇ ਆ।
ਰਿਸ਼ੂ ਜੀ, ਤੁਸੀਂ ਜੇਲ੍ਹਾਂ ਦੀ ਗੱਲ ਕਰੀ ਹੈ, ਤੁਸੀਂ ਗੈਂਗਸਟਰਵਾਦ ਦੀ ਗੱਲ ਕਰੀ ਹੈ, ਤੁਸੀਂ ਹੁਸ਼ਿਆਰਪੁਰ ਤੋਂ ਨਾਮਾਂਕਣ ਪੱਤਰ ਭਰਿਆ ਕਾਂਗਰਸ ਪਾਰਟੀ ਵੱਲੋਂ, ਇੱਛਾ ਜਤਾਈ ਹੈ, ਤੁਸੀਂ ਪਾਰਟੀ ਸਾਹਮਣੇ ਆਪਣੀ ਸੋਚ ਰੱਖੀ ਹੈ। ਤੁਹਾਡੀ ਗੱਲ ਕਰਾਂ ਮੈਂ, ਤੁਹਾਡਾ ਚਲੋ ਨੌਜਵਾਨੀ ਦੇ ਵਿੱਚ ਚੰਗੀ ਪੈੜ ਹੈ, ਤੁਹਾਡੇ ਤੇ ਵੀ ਤਾਂ ਪਰਚਾ ਹੋਇਆ ਸੀ ਇਰਾਦਾ ਕਤਲ ਦਾ, ਤੁਸੀਂ ਗੈਂਗਸਟਰਵਾਦ ਦੀ ਜੇਲ੍ਹਾਂ ਦੀ ਗੱਲ ਤੁਸੀਂ ਕਿਵੇਂ ਕਰ ਸਕਦੇ ਹੋ ਜੀ ਫਿਰ?
ਦੇਖੋ ਜੀ ਚੇਤਨ ਜੀ, ਆਪਾਂ ਤਾਂ ਇੱਕ ਸਾਨੂੰ ਮੋਹਤਬਾਰ ਆ ਸੀ ਤਾਂ ਜਿੱਤਿਆ ਇਲੈਕਸ਼ਨ, ਤਾਂ ਮੈਨੂੰ ਹੁਣ ਕੋਈ ਜਿਹਨਾਂ ਜਿਹਨਾਂ ਸਾਨੂੰ ਵੋਟਾਂ ਪਾਈਆਂ, ਜਿਹਨਾਂ ਨੂੰ ਅਸੀਂ ਰੈਲੀਆਂ ਸੱਦਦੇ ਹਾਂ ਜਾਂ ਕੋਈ ਆਪਣੇ ਸਾਨੂੰ ਕੋਈ ਕੰਮ ਹੁੰਦੇ ਆ, ਸਾਨੂੰ ਆਪਾਂ ਬੁਲਾਉਂਦੇ ਆ ਉਹਨਾਂ ਨੂੰ, ਉਹ ਜਦੋਂ ਸਾਨੂੰ ਫੋਨ ਕਰਦੇ ਆ, ਸਾਨੂੰ ਸੱਦਦੇ ਆ ਕਿ ਆ ਕੇ ਸਾਡਾ ਕੋਈ ਹੱਲ ਕੀਤਾ ਜਾਵੇ, ਰਾਜੀਨਾਮਾ ਕਰਾਇਆ ਜਾਵੇ। ਉਹ ਸਮੇਂ ਸਰਕਾਰ ਹੀ ਸਿੱਧਾ ਦੇਖੋ ਇੱਦਾਂ ਦੀ ਆ, ਬਦਲਾਖੋਰੀ ਵਾਲੀ ਸਰਕਾਰ ਆ ਇਹ। ਅਸੀਂ ਰਾਜੀਨਾਮਾ ਕਰਾਉਣ ਗਏ ਸੀ, ਉਹ 'ਚ ਸਾਡੇ 'ਚ ਝੂਠੇ ਪਰਚੇ ਪਾ ਦਿੱਤੇ ਗਏ ਆ। ਇਹ ਸਾਰੀ ਤੁਹਾਨੂੰ ਪਤਾ ਸਮੇਂ ਸਰਕਾਰ ਮੰਤਰੀ ਸਾਹਿਬ ਦੀ ਦੇਣ ਆ ਸਾਨੂੰ, ਇਹ ਯੂਥ ਨੂੰ ਨਾ ਬਖਸ਼ਿਆ ਜਾਂਦਾ ਵਾ। ਅਸੀਂ ਤਾਂ ਜੇ ਸਾਡੇ ਮੋਹਤਬਾਰਾਂ ਨੂੰ ਤੁਸੀਂ ਦੇਖਿਆ ਜਾਵੇ, ਹੁਣ ਇਹਦੇ ਵਿੱਚ MC ਵੀ ਫਸਾ ਦਿੱਤਾ ਗਿਆ ਸੀ ਪਰਚੇ ਵਿੱਚ ਝੂਠੇ 'ਚ। ਸਾਫ਼ ਸਾਫ਼ ਸਾਰੀ ਕੈਮਰਾ ਦੀ ਸਾਰੀ CCTV footage ਆਉਂਦੀ ਪਈ ਆ, ਜਿਸ ਵਿੱਚ ਆਪਾਂ ਸਿਰਫ ਖੜੇ ਪਏ ਆ, ਰਾਜੀਨਾਮਾ ਕਰਾਉਣ ਗਏ ਪਏ ਆ, ਤੇ ਸਾਡੇ ਤੇ ਝੂਠਾ ਪਰਚਾ ਪਾ ਦਿੱਤਾ ਗਿਆ ਵਾ।
ਤੇ ਹੁਸ਼ਿਆਰਪੁਰ ਕਾਂਗਰਸ ਦੀ ਆਪਾਂ ਗੱਲ ਕਰੀਏ, ਜਦੋਂ ਤੋਂ ਮਿੱਕੀ ਡੋਗਰਾ ਵੱਲੋਂ ਹੁਸ਼ਿਆਰਪੁਰ ਦੀ ਕਮਾਨ ਸੰਭਾਲੀ ਹੋਈ ਹੈ, ਹੁਸ਼ਿਆਰਪੁਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਦੀ ਐਕਟੀਵਿਟੀ ਨਜ਼ਰ ਆ ਰਹੀ ਹੈ। ਹਾਲਾਂਕਿ ਦੂਜੇ ਪਾਸੇ ਆਪਾਂ ਤੁਹਾਡੀ ਗੱਲ ਕਰੀਏ, ਤੁਸੀਂ ਵੀ ਕਾਂਗਰਸ ਦੇ ਇੱਕ ਵੱਡੇ ਧੜੇ ਦੇ ਨਾਲ ਸੰਬੰਧ ਰੱਖਦੇ ਹੋ, ਵਿਸ਼ਵਨਾਥ ਓਰੀ ਉਰਫ ਬੰਟੀ ਘੋੜੀਆਂ ਵਾਲਾ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਤੁਹਾਨੂੰ ਸਪੋਰਟ ਵੀ ਆ ਉਹਨਾਂ ਦੀ। ਦੂਜੇ ਪਾਸੇ ਆਪਾਂ ਵਾਲਮੀਕ ਭਾਈਚਾਰੇ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਤੁਸੀਂ ਚੰਗੀ ਪੈੜ ਉਹਨਾਂ ਰੱਖਦੇ ਹੋ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਤੁਸੀਂ ਇਹ ਨਾਮਾਂਕਣ ਪੱਤਰ ਭਰਿਆ ਜੀ।
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹੂੰਗਾ, ਜਦ ਤੱਕ ਪਾਰਟੀ ਦਾ ਮੁਖੀਆ ਹੀ ਨਹੀਂ ਸਹੀ ਹੋਊਗਾ, ਤਾਲੇ ਲੱਗੇ ਪਏ ਆ ਕਾਂਗਰਸ ਆਫਿਸ ਨੂੰ, ਇਸ ਚੀਜ਼ 'ਚ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਪੰਜਾਬ ਪ੍ਰਧਾਨ ਨੂੰ ਕਿ ਦੇਖਣਾ ਚਾਹੀਦਾ, ਗੰਭੀਰਤਾ ਨਾਲ ਦੇਖਣਾ ਚਾਹੀਦਾ ਕਿ ਜਦ ਤੱਕ ਆਫਿਸ ਨਹੀਂ ਖੁੱਲੂਗਾ ਤਦ ਤੱਕ ਉੱਥੇ ਕੋਈ ਬੈਠੂਗਾ ਨਹੀਂ, ਤਦ ਤੱਕ ਮਸਲੇ ਨਹੀਂ ਹੱਲ ਹੋਊਗੇ ਲੋਕਾਂ ਦੇ, ਤਾਂ ਕਿੱਦਾਂ ਲੋਕ ਨਵੇਂ ਜੁੜੂਗੇ ਨਾਲ ਆਪਾਂ।
ਤੁਸੀਂ ਦਲੇਰੀ ਦਿਖਾਈ ਹੈ। ਮੈਂ ਹੋਰ ਵੀ ਬਹੁਤ ਸਾਰੇ ਕਾਂਗਰਸ ਦੇ ਆਗੂਆਂ ਦੇ ਨਾਲ, ਵਰਕਰਾਂ ਦੇ ਨਾਲ ਗੱਲਬਾਤ ਕਰਦਾ, ਪਰ ਉਹ ਚੁੱਪੀ ਵੱਟ ਜਾਂਦੇ ਆ, ਕਹਿੰਦੇ ਯਾਰ ਉਹਨਾਂ ਬਾਰੇ ਸਾਨੂੰ ਸਵਾਲ ਨਾ ਕਰਿਓ, ਸਾਡੇ ਪ੍ਰਧਾਨ ਜੀ ਨੇ। ਫਿਰ ਵੀ ਤੁਸੀਂ ਅੱਜ ਔਨ ਰਿਕਾਰਡ ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਕਾਂਗਰਸ ਦੀ ਐਕਟੀਵਿਟੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਤੁਹਾਨੂੰ ਲੱਗਦਾ ਕਿ ਕਾਂਗਰਸ ਵਿਰੋਧੀ ਧਿਰ ਵਜੋਂ ਭੂਮਿਕਾ ਨਿਭਾ ਰਹੀ ਹੈ ਹੁਸ਼ਿਆਰਪੁਰ ਦੇ ਵਿੱਚ?
ਦੇਖੋ, ਤੁਸੀਂ ਪਹਿਲਾਂ ਤਾਂ ਇਹੀ ਦੇਖ ਸਕਦੇ ਆ, ਹੁਣ ਮੈਂ ਖੁਦ ਇੱਕ ਯੂਥ ਪ੍ਰਧਾਨ ਵਾਂ, ਪਰਚੇ ਦੀ ਗੱਲ ਕੀਤੀ ਸੀ, ਪਰਚਾ ਹੀ ਪਿਆ ਵਾ ਸਾਡੇ ਲਈ ਕਿੰਨਾ ਕੁ। ਦੇਖੋ ਕਿਹੜੇ ਪ੍ਰਧਾਨ ਨੂੰ ਮੈਂ ਦੇਖਿਆ ਕਿਹੜਾ ਖੜਾ ਹੋਇਆ ਵਾ, ਜਾਂ ਚੁੱਪ ਰਹਿਣ ਜੇ ਹੱਲ ਹੁੰਦੇ ਹੁੰਦੇ ਮਸਲੇ ਹੱਲ ਹੁੰਦੇ ਹੁੰਦੇ ਆ, ਤੇ ਅਸੀਂ ਫਿਰ ਚੁੱਪ ਰਹਿ ਲੈਂਦੇ ਆ। ਜੇ ਗੂੰਗੇ ਬੋਲੇ ਬਣ ਕੇ ਰਹਿਣਾ ਵਾ ਤੇ ਫਿਰ ਜੀਣ ਦਾ ਫਾਇਦਾ ਕੀ ਆ? ਫਿਰ ਮਰਿਆ ਬਰਾਬਰ ਹੀ ਬੰਦਾ ਵਾ। ਮੈਂ ਤਾਂ ਇਹੀ ਗੱਲ ਕਹੂੰਗਾ, ਜਦ ਜਿਹੜੀ ਬੰਦਾ ਆਵਾਜ਼ ਚੱਕੂਗਾ ਤਾਂ ਉਹੀ ਬੰਦਾ ਸੰਘਰਸ਼ ਕਰੂਗਾ, ਅੱਗੇ ਜ਼ਿੰਦਗੀ ਆਪਣੀ ਵਧੂਗਾ ਤੇ ਆਪਾਂ ਲੋਕਾਂ ਦੇ ਮਸਲੇ ਆ ਤਾਂ ਹੀ ਹੱਲ ਕਰਾਵਾਂਗੇ। ਜੇ ਚੁੱਪ ਰਵਾਂਗੇ ਤਾਂ ਕੀ ਕੁਛ ਵੀ ਨਹੀਂ ਹੋਣਾ ਸਾਡੇ ਕੋਲ ਫਿਰ ਤਾਂ।
ਲੋਕ ਸਭਾ ਬਹੁਤ ਵੱਡੀ ਇੱਕ ਚੋਣ ਹੁੰਦੀ ਹੈ, ਇਸ ਵਿੱਚ ਮੋਟਿਵ ਦਾ ਹੋਣਾ ਬਹੁਤ ਜ਼ਰੂਰੀ ਹੈ, ਇੱਕ ਸੋਚ ਦਾ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਲੋਕ ਸਭਾ ਦੇ ਵਿੱਚ ਨਿੱਤਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਸੋਚ ਹੈ? ਕੁਝ ਰਣਨੀਤੀ ਕਰੀ ਹੈ, ਕੋਈ ਪਲਾਨ ਕੀਤਾ ਹੈ ਕਿ ਯਾਰ ਜੇਕਰ ਮੈਨੂੰ ਸੀਟ ਮਿਲਦੀ ਹੈ ਤਾਂ ਇਹ ਮੁੱਦੇ ਚੁੱਕਣੇ ਆ, ਜਿੱਤਦਾ ਤਾਂ ਮੈਂ ਇਹ ਕੁਝ ਕਰਨਾ ਹੈ ਜੀ?
ਦੇਖੋ ਜੀ, ਮੈਂ ਤਾਂ ਤੁਸੀਂ ਗੱਲ ਕੀਤੀ ਜੇਲ੍ਹਾਂ ਦੀ, ਜਿਵੇਂ ਤੁਹਾਨੂੰ ਜੇਲ੍ਹਾਂ ਦੇਖੋ, ਸਿਆਸਤ ਸਾਰੀ ਜੇਲ੍ਹਾਂ ਚੱਲਣ ਦੀ ਆ, ਯੂਥ ਨੂੰ ਜਰਾ ਵਰਤਿਆ ਜਾ ਰਿਹਾ, ਜੇਲ੍ਹਾਂ 'ਚ ਵਰਤਿਆ ਜਾ ਰਿਹਾ ਵਾ। ਇਹ ਸਰਕਾਰਾਂ ਕਹਿੰਦੀਆਂ ਤਾਂ ਵੱਡੇ ਵੱਡੇ ਐਡਾਂ ਲਾਉਂਦੀਆਂ ਵਾ ਕਿ ਇਹ ਜੇਲ੍ਹ 'ਚ ਬੜਾ ਕੱਸ ਪਾ ਲਈ ਆ। ਦੱਸੋ ਕਿੱਥੇ ਕੱਸ ਪਈ ਆ? ਜਗ੍ਹਾ ਜਗ੍ਹਾ ਬੰਦੇ ਫੜੇ ਜਾ ਰਹੇ ਆ, ਹਥਿਆਰ ਏਡੇ ਵੱਡੇ ਲੈ ਲੈ ਘੁੰਮਦੇ ਆ ਸ਼ਰੇਆਮ ਹਥਿਆਰ। ਸਾਰੇ ਬੱਚੇ ਬੱਚੇ ਕੋ ਮੇਰੇ ਖਿਆਲ ਨਾਲ ਜਿਹੜੇ ਗੈਂਗਸਟਰ ਚਪੇੜੇ 'ਚ ਆ ਚੁੱਕੇ ਆ, ਉਹ ਲਪੇਟੇ 'ਚ ਆਪਣੇ ਲੈ ਚੁੱਕੇ ਆ। ਉਹਨਾਂ ਕੋਲ ਦੇਖੋ ਕੀ ਕੀ ਮਿਲਣ ਦਿਆ, ਕਦੀ ਨਸ਼ਾ, ਕਦੀ ਕੁਛ। ਇਹ ਸਰਕਾਰਾਂ ਸਾਰੀਆਂ ਰਲੀਆਂ ਮਿਲੀਆਂ ਹੀ ਪਈਆਂ ਵਾ। ਹਰ ਚੀਜ਼ ਦੇਖੋ ਜਿਹੜਾ ਚੱਲਦਾ ਸਿਸਟਮ ਦੇ ਹਿਸਾਬ ਨਾਲ ਹੀ ਚੱਲਦਾ ਵਾ। ਇਹ ਜਦ ਤੱਕ ਇਹ 'ਤੇ ਨੱਥ ਨਹੀਂ ਪਊਗੀ ਤਦ ਤੱਕ ਮੈਨੂੰ ਲੱਗਦਾ ਯੂਥ ਆਪਣਾ ਸਹੀ ਨਹੀਂ ਹੋਣਾ ਵਾ। ਮੈਂ ਤਾਂ ਇਹੀ ਸੋਚਦਾ ਵਾਂ, ਜੇ ਸਾਨੂੰ ਕੁਛ ਮਿਲਦਾ ਪਹਿਲਾਂ ਤਾਂ ਆਪਾਂ ਇਸ ਚੀਜ਼ 'ਤੇ ਨੱਥ ਪਾਵਾਂਗੇ ਅਤੇ ਇੱਕ ਨਸ਼ੇ ਨੂੰ ਬੰਦ ਕਰਾਵਾਂਗੇ, ਐਜੂਕੇਸ਼ਨ ਨੂੰ ਆਪਾਂ ਪਹਿਲਾਂ ਅਹਿਮ ਰੱਖਾਂਗੇ ਅਤੇ ਮੈਡੀਕਲ ਨੂੰ, ਮੈਡੀਕਲ ਫੈਸਿਲਿਟੀ ਨੂੰ, ਮੈਡੀਕਲ ਦੀ ਆਪਾਂ ਇਹਨੂੰ ਪਹਿਲਾਂ ਅਹਿਮ ਰੱਖਾਂਗੇ ਕਿ ਯੂਥ ਨੂੰ ਪਹਿਲਾਂ ਆਪਾਂ ਸਹੀ ਰੱਖੀਏ, ਕਿਉਂਕਿ ਜਿੰਨੇ ਆਪਾਂ ਸੀਨੀਅਰ ਦੀ ਵੀ ਗੱਲ ਕਰਦੇ ਹਾਂ, ਦੇਖੋ ਆਪਾਂ ਉਹਨਾਂ ਵਿੱਚ ਚਿੰਤਿਤ ਹੈਗੇ ਆ, ਉਹਨਾਂ ਨੂੰ ਸਾਰਾ ਕੁਝ ਮਿਲਣਾ ਚਾਹੀਦਾ ਫੈਸਿਲਿਟੀ, ਪਰ ਜਦ ਤੱਕ ਯੂਥ ਆਪਣਾ ਫੈਸਲਾ ਨਹੀਂ ਕਰਦਾ, ਕਿਉਂਕਿ ਹੁਣ ਅੱਗੇ ਗਾਂਹ ਜ਼ਿੰਦਗੀ ਤਾਂ ਯੂਥ ਨੇ ਦੇਖਣੀ ਆ। ਯੂਵਾ ਹੋਊਗਾ ਤੇ ਦੇਸ਼ ਆਪਣਾ ਅੱਗੇ ਗਾਂਹ ਵਧੂਗਾ।
ਕਿਉਂਕਿ ਅਬਰੋਡ ਵਿੱਚ ਵੀ ਆਪਾਂ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਹਾਂ, ਪੰਜਾਬ ਦਾ ਯੂਥ, ਉੱਥੇ ਵੀ ਤਾਂ ਇੱਕ ਸੀਮਾ ਹੋਊਗੀ ਕਿਸੇ ਨਾ ਕਿਸੇ ਨੂੰ ਸਾਂਭਣ ਦੀ, ਇੱਕ ਲਿਮਿਟੇਸ਼ਨਸ ਹੁੰਦੀਆਂ ਨੇ। ਜਦੋਂ ਲਿਮਿਟੇਸ਼ਨਸ ਕ੍ਰੋਸ ਹੋ ਜਾਣਗੀਆਂ ਤਾਂ ਸੁਭਾਵਿਕ ਹੈ ਕਿ ਯੂਥ ਦੁਬਾਰਾ ਆਪਣੇ ਘਰ ਵੱਲ ਨੂੰ ਜਿਹੜਾ ਉਹ ਦੁਬਾਰਾ ਵਾਪਸ ਆਊਗਾ ਜੀ।
ਜੀ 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 ਬਿਲਕੁਲ ਬਿਲਕੁਲ ਜੀ। ਜਦੋਂ ਐਜੂਕੇਸ਼ਨ ਦੇ ਜਿਹੜਾ ਟੈਕਸ ਇੰਨਾ ਵੱਡਾ ਵੱਡਾ ਲਾਇਆ ਪਿਆ ਵਾ, ਜਦੋਂ ਉਹ ਖਤਮ ਹੋਊਗਾ, ਜਦੋਂ ਫੈਸਿਲਿਟੀਆਂ ਇੱਥੇ ਮਿਲੂਗੀਆਂ ਤੇ ਲੋਕ ਇੱਥੇ ਰਹੂਗੇ। ਦੇਖੋ 40-40 ਲੱਖ ਲਾ ਕੇ ਅਮਰੀਕਾ ਜਾ ਰਹੇ, 30-30 ਲੱਖ ਲਾ ਕੇ, 25-25 ਲੱਖ ਲਾ ਕੇ ਕੈਨੇਡਾ ਜਾ ਰਹੇ ਆ। ਇੱਥੇ ਜਦੋਂ ਰੋਜ਼ਗਾਰ ਵਧੀਆ ਮਿਲੂਗਾ, ਜਦੋਂ ਸਰਕਾਰਾਂ ਉਹਨਾਂ ਨੂੰ ਨਾ ਦੱਬੂਗੀਆਂ, ਬੜਾਵਾ ਦਊਗੀਆਂ ਕੰਮਕਾਰ ਨੂੰ, ਤੇ ਕਿਉਂ ਕਿਸੇ ਨੇ ਬਾਹਰ ਜਾ ਕੇ ਕੀ ਕਰਨਾ? ਮਾਵਾਂ ਤੋਂ ਪੁੱਤ ਅਲੱਗ ਹੋ ਰਹੇ ਆ, ਦੇਖੋ ਬਾਹਰ ਜਾ ਕੇ ਵੱਸ ਰਹੇ ਆ, ਉਹਨਾਂ ਨੂੰ ਹਾਲ ਪੁੱਛੋ ਉਹਨਾਂ ਦਾ ਕੀ ਆ ਬਾਹਰ। ਇਸ ਟਾਈਮ ਜ਼ਿਆਦਾਤਰ ਡਿਪਰੈਸ਼ਨ 'ਚ ਜ਼ਿਆਦਾ ਸਾਰੇ ਦੁਨੀਆ ਜਾ ਰਹੀ ਹੈ ਬਾਹਰ।
ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਹੋਰਾਂ ਨੇ ਲਗਭਗ 48,000 ਤੋਂ ਵਧੇਰੇ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਸੀ ਸਾਲ 2019 ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ। ਕਿਸ ਤਰ੍ਹਾਂ ਵੇਖਦੇ ਹੋ ਉਹਨਾਂ ਦੀ ਕਾਰਗੁਜ਼ਾਰੀ ਨੂੰ? ਇਹ ਵੀ ਜਵਾਬ, ਜਿੱਦਾਂ ਤੁਸੀਂ ਪੰਜਾਬ ਸਰਕਾਰ ਤੇ ਟਿੱਚਰ ਕਰ ਰਹੇ ਹੋ, ਸਵਾਲ ਚੱਕ ਰਹੇ ਹੋ, ਇਹ ਵੀ ਮੈਂ ਕਹਾਂਗਾ ਕਿ ਬੇਬਾਕੀ ਦੇ ਨਾਲ ਤੁਹਾਡੇ ਵੱਲੋਂ ਜਵਾਬ ਦਿੱਤਾ ਜਾਵੇ। ਸੋਮ ਪ੍ਰਕਾਸ਼ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ, ਹੁਸ਼ਿਆਰਪੁਰ ਦੀ ਕਿਸਮਤ ਵੀ ਬਹੁਤ ਵਧੀਆ ਵਾ, ਬਹੁਤ ਵਧੀਆ ਕਹੂੰਗਾ, ਪਰ ਬਦਕਿਸਮਤੀ ਨਾਲ ਹੀ ਕਹੂੰਗਾ ਮੈਂ। ਕਿੰਨੇ ਮੰਤਰੀ ਮਿਲੇ, ਕਿੰਨੇ ਸਭ, ਹਰ ਕੋਈ ਮੰਤਰੀ ਇੱਥੇ ਲੱਗਾ ਜਿਹੜਾ ਜਿਹੜਾ ਚਾਹੇ MP ਜਿੱਤਿਆ ਹੋਵੇ, ਚਾਹੇ MLA ਬਣਿਆ ਹੋਵੇ, ਪਰ ਹੁਸ਼ਿਆਰਪੁਰ ਦੀ ਬਦਕਿਸਮਤੀ ਇਹ ਆ, ਜਿਹੜੇ ਜਿਹੜੇ ਮਿਲੇ ਆ, ਅੱਜ ਤੱਕ ਕਿਸੇ ਨੇ ਕੋਈ ਕਾਰਜਕਾਰੀ ਜ਼ੀਰੋ ਆ।
ਬਤੌਰ ਇੰਡਸਟਰੀ ਕੇਂਦਰੀ ਰਾਜ ਮੰਤਰੀ ਨੇ, ਇੰਡਸਟਰੀ ਮਿਨਿਸਟਰ ਨੇ, ਉਹ ਚੰਗਾ ਦਬਦਬਾ ਸਿਆਸਤ ਦੇ ਵਿੱਚ, ਅੱਜ ਤੱਕ ਹੁਸ਼ਿਆਰਪੁਰ ਦੇ ਵਿੱਚ ਕੋਈ ਇੰਡਸਟਰੀ ਤੱਕ ਵੀ ਨਹੀਂ ਆ ਸਕੇ ਜੀ।
ਦੇਖੋ ਜੀ, ਇੱਥੋਂ ਤਾਂ ਸਾਰੀਆਂ ਜਿਹੜੀਆਂ ਸੀਗੀਆਂ ਉਹ ਚੱਕ ਚੱਕ ਕੇ ਹਿਮਾਚਲ ਚਲੇ ਗਈਆਂ ਵਾ। ਨਾਲੇ ਉਹ ਤਾਂ ਮੈਨੂੰ ਅੱਜ ਤੱਕ ਕਦੀ ਨਜ਼ਰ ਹੀ ਨਹੀਂ ਆਏ। ਅਸੀਂ ਤਾਂ ਦੇਖਿਆ ਉਹਨਾਂ ਦੇ ਗੁੰਮਸ਼ੁਦਾ ਦੇ ਵੀ ਇਸ਼ਤਿਹਾਰ ਲੱਗ ਚੁੱਕੇ ਸੀਗੇ।
ਤੁਸੀਂ ਦੇਖੋ, ਤੁਸੀਂ ਖੁਦ ਇੱਕ ਮੀਡੀਆ 'ਚੋਂ ਤੁਸੀਂ ਦੱਸ ਦਿਓ ਕਿੰਨੀ ਕੁ ਵਾਰ ਇੱਥੇ ਆਏ ਆ। ਜਦੋਂ ਜਦੋਂ ਆਏ ਆ, ਬਸ ਆਪਣੀ ਮੀਟਿੰਗਾਂ ਕਰਕੇ ਚਲੇ ਜਾਂਦੇ ਆ ਬੀਜੇਪੀ ਨਾਲ ਮਿਲ ਕੇ। ਉਹ ਇੰਨੇ ਕੁ ਬਸ ਦਾਇਰੇ 'ਚ ਰਹਿੰਦੇ ਆ। ਹੁਣ ਪਤਾ ਹੀ ਨਹੀਂ ਸਾਨੂੰ, ਹੁਣ ਨਹੀਂ ਪਤਾ ਹੋਣਾ ਕਿੱਥੇ ਆ। 5 ਸਾਲ ਪੂਰੇ ਹੋ ਚੁੱਕੇ ਆ। ਇੱਕ ਬੰਦਾ ਕੋਈ ਕਹਿ ਦੇਵੇ ਕਿ ਮੰਤਰੀ ਸਾਹਿਬ ਨੂੰ ਕਿਸੇ ਨੇ ਮਿਲ ਕੇ ਪਰਸਨਲੀ ਬੈਠੇ ਹੋਣ ਕੋਈ।
ਹੁਸ਼ਿਆਰਪੁਰ 'ਚ ਵਿਕਾਸ ਨੂੰ ਕਿਸ ਤਰ੍ਹਾਂ ਵੇਖਦੇ ਹੋ? 2022 ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕਿਹਾ ਗਿਆ ਸੀ ਕਿ ਆਪਾਂ ਬਦਲਾਵ ਲਿਆਵਾਂਗੇ ਹੁਸ਼ਿਆਰਪੁਰ ਦੇ ਵਿੱਚ, ਹਾਲਾਂਕਿ ਸਾਰੇ ਪੰਜਾਬ ਦੇ ਵਿੱਚ ਹੋਕਾ ਦਿੱਤਾ ਗਿਆ ਸੀਗਾ। ਕਿਸ ਤਰ੍ਹਾਂ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਬਦਲਾਵ ਦੀ ਨਿਸ਼ਾਨੀ ਵੇਖਦੇ ਹੋ? ਹੁਸ਼ਿਆਰਪੁਰ ਦੇ ਵਿੱਚ ਤੁਸੀਂ ਵਿਕਾਸ ਨੂੰ ਵੇਖ ਰਹੇ ਹੋ?
ਦੇਖੋ ਜੀ, ਜਿੰਪਾ ਜੀ ਦੇ ਵਿਕਾਸ ਵੀ ਦੇਖ ਸਕਦੇ ਆ। ਇਹ ਵਾਰਡ 'ਚ ਪਾਰਕ ਆਉਂਦੀ ਉਹਨਾਂ ਦੇ, ਤੇ ਪਾਰਕ ਦਾ ਤੁਸੀਂ ਹਾਲ ਦੇਖੋ। ਮੈਂ ਤਾਂ ਕੈਮਰਾਮੈਨ ਨੂੰ ਕਹੂੰਗਾ ਪੂਰੀ ਪਾਰਕ ਦਿਖਾਈ ਜਾਵੇ। ਕੀ ਵਿਕਾਸ ਦੇਖੋ ਇੱਥੇ ਹੱਲ ਕਰਿਆ, ਇਹਦਾ ਨਹੀਂ ਹੱਲ ਹੋਇਆ ਤਾਂ ਉਹਨਾਂ ਨੇ ਸ਼ਹਿਰ ਦਾ ਕੀ ਵਿਕਾਸ ਕਰਨਾ ਵਾ? ਉਹ ਤਾਂ ਮੈਨੂੰ ਲੱਗਦਾ ਇਸ਼ਤਿਹਾਰ ਵਾਲੇ ਮੰਤਰੀ ਬਣੇ ਆ, ਆਉਂਦੇ ਆ, ਉਦਘਾਟਨ ਕਰਦੇ ਆ, ਇਸ਼ਤਿਹਾਰ ਲਵਾਉਂਦੇ ਚਲੇ ਜਾਂਦੇ ਆ।
ਠੀਕ ਹੈ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਯੂਥ ਕਾਂਗਰਸੀ ਆਗੂ RishuAdia, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਹੁਸ਼ਿਆਰਪੁਰ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣ ਲੜਨ ਦੀ ਜਿਹੜੀ ਇੱਛਾ ਜ਼ਾਹਰ ਕੀਤੀ ਗਈ ਹੈ। ਹਾਲਾਂਕਿ ਬਹੁਤ ਵਧੀਆ ਤਰੀਕੇ ਦੇ ਨਾਲ ਬੇਬਾਕੀ ਨੂੰ ਲੈ ਕੇ ਉਹ ਜਾਣੇ ਜਾਂਦੇ ਨੇ ਤੇ ਬੇਬਾਕੀ ਦੇ ਨਾਲ ਹੀ ਉਹਨਾਂ ਵੱਲੋਂ ਆਪਣੇ ਹੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਨਿਸ਼ਾਨੇ ਸਾਧੇ ਗਏ ਨੇ। ਹੁਸ਼ਿਆਰਪੁਰ ਤੋਂ ਕੇਂਦਰੀ ਰਾਜ ਮੰਤਰੀ ਤੇ ਕੈਬਨਿਟ ਮੰਤਰੀ ਸੋਮ ਪ੍ਰਕਾਸ਼ ਅਤੇ ਬ੍ਰਹਮ ਸ਼ੰਕਰ ਜਿੰਪਾ ਨੂੰ ਵੀ ਲੰਮੇ ਹੱਥੀਂ ਲਿਆ ਗਿਆ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.